ਅਗਲੀ ਦੋਸਤੋ ਗੱਲਬਾਤ, ਜਿਹੜੀ ਪਟੀਸ਼ਨ ਐਲਨ ਮਸਕ ਦੇ ਵਿਰੋਧ ਦੇ ਵਿੱਚ ਇੱਥੇ ਸਾਈਨ ਕੀਤੀ ਗਈ ਆ, ਜਿਹੜੀ 1,50,000, ਯਾਨੀ 1.5 ਲੱਖ ਲੋਕ, 150,000 ਕੈਨੇਡੀਅਨ ਨੇ ਪਟੀਸ਼ਨ ਸਾਈਨ ਕੀਤੀ ਆ। ਸਰਕਾਰ ਨੂੰ ਇਹ ਕਹਿੰਦੇ ਆ ਕਿ ਐਲਨ ਮਸਕ ਦੀ ਕੈਨੇਡੀਅਨ ਸਿਟੀਜ਼ਨਸ਼ਿਪ ਜਿਹੜੀ ਆ ਉਹ ਰਿਮੂਵ ਕੀਤੀ ਜਾਵੇ, ਹਟਾਈ ਜਾਵੇ। ਅਸੀਂ ਜਾਣਦੇ ਹਾਂ ਕਿ ਐਲਨ ਮਸਕ ਕੋਲ Canada ਦੀ ਸਿਟੀਜ਼ਨ ਵੀ ਹੈ, ਅਮਰੀਕਾ ਦੀ ਸਿਟੀਜ਼ਨਸ਼ਿਪ ਵੀ ਹੈ। ਸੋ Canada ਦੇ ਲੋਕ ਮੰਗ ਕਰ ਰਹੇ ਵੀ ਇਹਨੂੰ ਹਟਾਇਆ ਜਾਵੇ, ਕਿਉਂਕਿ ਅਸਲ ਦੇ ਵਿੱਚ ਉਹ ਟੈਰਿਫ ਤੇ ਉਹ ਜਿਹੜੀ ਸਾਰੀ ਜਿੰਨੀ ਨੀਤੀ ਆ, ਉਹ ਐਲਨ ਮਸਕ ਦੀ ਦੇਣ ਆ। ਜਿਹੜੀ ਪਟੀਸ਼ਨ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਐਲਨ ਮਸਕ ਡੋਨਲਡ ਟਰੰਪ ਦੀ ਸਪੋਰਟ ਕਰਦੇ ਆ, ਜਿਨ੍ਹਾਂ ਨੇ ਇਹ ਕਿਹਾ ਵੀ ਅਸੀਂ Canada ਨੂੰ ਟੇਕ ਓਵਰ ਕਰ ਲੈਣਾ ਤੇ ਇਹਨੂੰ ਜਿਹੜਾ ਕਹਿ ਲਓ ਅਮਰੀਕਾ ਦਾ ਹਿੱਸਾ ਬਣਾ ਲੈਣਾ। ਇਸ ਪਟੀਸ਼ਨ ਨੂੰ ਇੱਕ ਕੈਨੇਡੀਅਨ ਆਥਰ ਨੇ, ਕੋਇਲਾ ਰੀਡ, ਉਹਨਾਂ ਨੇ ਕ੍ਰੀਏਟ ਕੀਤਾ ਇਸ ਪਟੀਸ਼ਨ ਨੂੰ ਤੇ ਇਹਨੂੰ ਪੋਲੀਟੀਸ਼ੀਅਨਸ ਜਿਹੜੇ ਚਾਰਲੀ ਐਂਗਸ ਵਰਗੇ ਬੈਕ ਕਰ ਰਹੇ ਆ। ਜਿਹੜੇ ਐਲਨ ਮਸਕ ਦੀ ਸਿਟੀਜ਼ਨਸ਼ਿਪ ਆ, ਅਸੀਂ ਸਾਰੇ ਜਾਣਦੇ ਹਾਂ ਕਿ ਐਲਨ ਮਸਕ ਦਾ ਜਨਮ ਸਾਊਥ ਅਫਰੀਕਾ ਦੇ ਵਿੱਚ ਹੋਇਆ, ਪਰ ਉਹ ਤੋਂ ਬਾਅਦ ਇਹ ਕੈਨੇਡੀਅਨ ਸਿਟੀਜ਼ਨਸ਼ਿਪ ਲੈ ਲਈ ਇਹਨਾਂ ਨੇ ਆਪਣੀ ਮਦਰ ਮਾਏ ਮਸਕ ਦੇ ਥਰੂ ਤੇ ਜਿਹੜੀ ਰਜਾਈਨਾ ਦੇ ਵਿੱਚ ਸੀਗੇ ਇਹ, ਸਸਕਾਚਵਨ ਦੇ ਵਿੱਚ, ਬਾਅਦ ਵਿੱਚ ਅਮਰੀਕਾ ਮੂਵ ਹੋ ਗਏ, ਉੱਥੋਂ ਦੀ ਸਿਟੀਜ਼ਨਸ਼ਿਪ ਇਹਨਾਂ ਨੇ ਲੈ ਲਈ। ਹੁਣ ਟਰੰਪ ਨੇ ਕਈ ਵਾਰੀ ਕਿਹਾ, ਜਸਟਨ ਟਰੂਡੋ ਨੂੰ ਕਿਹਾ ਵੀ ਇਹ 51ਵੀਂ ਸਟੇਟ ਬਣ ਜਾਣ ਤੇ ਕਈ ਵਾਰੀ ਮਜ਼ਾਕ ਉਡਾਇਆ। ਜਿਹੜਾ ਪਾਰਲੀਮੈਂਟ ਦਾ ਅਗਲਾ ਸਟੈਪ ਆ ਕਿ ਪਟੀਸ਼ਨ ਦੇ ਵਿੱਚ 500 ਸਾਈਨ ਚਾਹੀਦੇ ਹੁੰਦੇ ਆ ਵੀ ਇਹਨੂੰ Canada ਦੇ ਹਾਊਸ ਆਫ ਕਾਮਨਸ ਦੇ ਵਿੱਚ ਜੇ ਕਿਸੇ ਨੇ ਕੰਸੀਡਰ ਕਰਨਾ ਹੈ, ਤੇ ਆਲਰੇਡੀ ਇੱਥੇ ਤੱਕ ਇਹਦੇ ਪਹੁੰਚ ਗਏ। ਜਿਹੜੀ ਡੈਡਲਾਈਨ ਇਹਦੇ ਵਿੱਚ ਦੱਸੀ ਗਈ ਹੈ ਕਿ ਇਹ ਜੂਨ 20, 2025 ਨੂੰ ਕਲੋਜ਼ ਹੋ ਜਾਣੀ ਹੈ ਤੇ ਪਾਰਲੀਮੈਂਟ ਜਿਹੜੀ ਆ ਉਹ ਮਾਰਚ 24 ਨੂੰ ਮਤਲਬ ਰਿਜ਼ਿਊਮ ਹੁੰਦੀ ਆ ਤੇ ਇਹਨੂੰ ਡਿਸਕਸ ਕਰਦੀ ਆ, ਇਹ ਦੇਖਣਾ ਹੋਊਗਾ। ਸੋ ਅਮਰੀਕਾ ਦੇ ਵਿੱਚ ਐਲਨ ਮਸਕ ਦਾ ਰੋਲ, ਇਹਨਾਂ ਦੇ ਕੋਲੇ ਕੈਨੇਡੀਅਨ ਸਿਟੀਜ਼ਨਸ਼ਿਪ ਹੋਣੀ ਤੇ Canada ਦੇ ਲੋਕ ਮੰਗ ਕਰ ਰਹੇ ਵੀ ਇਹਨਾਂ ਦੀ ਕੈਨੇਡੀਅਨ ਸਿਟੀਜ਼ਨਸ਼ਿਪ ਜਿਹੜੀ ਆ ਉਹ ਕੈਂਸਲ ਕਰ ਦਿੱਤੀ ਜਾਵੇ। ਹੁਣ ਹੋਊਗਾ ਕੀ? ਜਿਹੜੀ ਪਟੀਸ਼ਨ ਆ, ਇਹਨੂੰ ਮਤਲਬ ਲੋਕਾਂ ਨੇ ਕਾਫੀ ਕਹਿ ਲਓ ਕਿ ਸੀਰੀਅਸਲੀ ਲਿਆ ਜਾਂ ਇਹਨੂੰ ਇੱਥੇ ਤੱਕ ਲੋਕ ਜਿਹੜੇ ਆ ਉਹ ਇਹਦੇ ਵਿੱਚ ਉੱਥੇ ਤੱਕ ਗਏ ਆ ਜਦੋਂ ਇਹਦੀ ਡੈਡਲਾਈਨ ਤੱਕ, ਜਾਣੀ ਇੰਨੇ ਲੋਕਾਂ ਨੇ, 1.5 ਲੱਖ ਦੇ ਕਰੀਬ ਲੋਕਾਂ ਨੇ ਜਿਹੜਾ ਇੱਥੇ ਤੱਕ ਜਾ ਕੇ ਪਹੁੰਚਿਆ ਆ। ਐਲਨ ਮਸਕ ਇਹਦੇ ਵਿੱਚ ਕਹਿ ਰਹੇ ਆ ਕਿ ਜਿਹੜਾ ਉਹਨਾਂ ਨੇ ਕਿਹਾ ਕਿ ਮਤਲਬ ਇੱਕ ਤਰ੍ਹਾਂ ਦੇ ਨਾਲ ਫਨ ਬਣਾਇਆ ਉਹਨਾਂ ਨੇ ਇਸ ਸਿਚੁਏਸ਼ਨ ਦਾ ਤੇ ਮਤਲਬ ਸਰਕਾਰ ਦੇ ਕੱਟਸ ਬਾਰੇ। ਹੁਣ ਹੋਣਾ ਕੀ ਹੈ ਕਿ ਪਟੀਸ਼ਨ ਜੇ ਇਹਨੂੰ ਸੰਜੀਦਗੀ ਨਾਲ ਲੈਂਦੇ ਆ ਤਾਂ Canada ਦੀ ਸਰਕਾਰ ਮਸਕ ਦੀ ਸਿਟੀਜ਼ਨਸ਼ਿਪ ਦਾ ਰਿਵਿਊ ਕਰ ਸਕਦੀ ਆ, ਪਰ ਹਜੇ ਤੱਕ ਇਹ ਗੱਲ ਕਲੀਅਰ ਨਹੀਂ ਆ ਕਿ ਉਹ ਐਕਚੁਅਲੀ ਇਹਨੂੰ ਰਿਮੂਵ ਕਰਨਗੇ ਜਾਂ ਨਹੀਂ।